ਪੰਜਾਬ ਦੇ ਵਿੱਚ ਕਾਨੂੰਨ ਸਥਿਤੀ ਲਗਾਤਾਰ ਡਿੱਗਦੀ ਹੋਈ ਨਜ਼ਰ ਆ ਰਹੀ ਆ। ਦੱਸ ਦਈਏ ਕਿ ਸਵੇਰ ਤੋਂ ਹੀ ਇੱਕ ਵੀਡੀਓ ਵਾਇਰਲ ਹੋ ਰਹੀ ਆ, ਜਿਸ ਦੇ ਵਿੱਚ ਇੱਕ ਲੜਕੀ ਦੀ ਜਿਹੜੀ ਲੁਟੇਰਿਆਂ ਦੇ ਵੱਲੋਂ ਜਿਹੜੀ ਚੈਨ ਸਨੈਚਿੰਗ ਆ ਉਹ ਕੀਤੀ ਗਈ ਆ, ਸੋਨੇ ਦੀ ਚੈਨ ਖਿੱਚੀ ਗਈ ਆ, ਜਿਸ ਦੇ ਨਾਲ ਪੂਰੇ ਏਰੀਏ ਦੇ ਵਿੱਚ ਜਿਹੜੀ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ। ਦੱਸ ਦਈਏ ਕਿ ਇਹ ਜਿਹੜੀ ਔਰਤ ਹੈ, ਇਹ ਜਿਹੜੀ ਲੜਕੀ ਆ, ਉਹ ਇੱਕ ਪੇਸ਼ੇ ਵਜੋਂ ਡਾਕਟਰ ਹੈ। ਡਾਕਟਰ ਦੀ ਜਿਹੜੀ ਚੈਨ ਸਨੈਚਿੰਗ ਕੀਤੀ ਗਈ ਆ ਲੁਟੇਰਿਆਂ ਦੇ ਵੱਲੋਂ। ਦੱਸ ਦਈਏ ਕਿ ਇਹ ਜਿਹੜੀ ਵੀਡੀਓ ਆ, ਇਹ ਮੋਹਾਲੀ ਦੇ ਪੋਰਸ਼ ਏਰੀਏ ਦੀ ਆ। ਹਾਲਾਂਕਿ ਪੋਰਸ਼ ਏਰੀਏ ਦੇ ਵਿੱਚ ਬੜੀ ਜਿਹੜੀ ਨਿਗਰਾਨੀ ਰੱਖੀ ਜਾਂਦੀ ਆ, ਸੀਸੀਟੀਵੀ ਕੈਮਰੇ ਲਗਾਏ ਜਾਂਦੇ ਨੇ, ਸਿਕਿਉਰਿਟੀ ਦਾ ਪੂਰਾ ਪ੍ਰਬੰਧ ਹੁੰਦਾ, ਪਰ ਲੁਟੇਰਿਆਂ ਦੇ ਵੱਲੋਂ ਅਜਿਹੀਆਂ ਪੋਰਸ਼ ਜਿਹੜੀਆਂ ਸਿਟੀਆਂ ਨੇ, ਪੋਰਸ਼ ਜਿਹੜੇ ਏਰੀਏ ਨੇ, ਉਹਨਾਂ ਨੂੰ ਵੀ ਨਹੀਂ ਬਖਸ਼ਿਆ ਜਾ ਰਿਹਾ। ਤਾਂ ਇਹ ਮੋਹਾਲੀ ਦੇ ਐਰੋ ਸਿਟੀ ਦੀ ਪੂਰੀ ਘਟਨਾ ਦੱਸੀ ਜਾ ਰਹੀ ਹੈ। ਦੱਸਦੀ ਹੈ ਕਿ ਲਗਾਤਾਰ ਜਿਹੜੀ ਵੀਡੀਓ ਆ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀ ਦਿਖਾਈ ਆ। ਤੁਹਾਨੂੰ ਜਿਹੜੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਕਿ ਕਿਸ ਤਰ੍ਹਾਂ ਜਿਹੜੇ ਲੁਟੇਰੇ ਨੇ ਹੁਣ ਬਿਲਕੁਲ ਬੇਖੌਫ ਹੋ ਚੁੱਕੇ ਨੇ। ਮੋਹਾਲੀ ਦੇ ਇੱਕ ਸੈਕਟਰ ਦੇ ਵਿੱਚ ਜਿਹੜੀ ਮੋਟਰਸਾਈਕਲ ਸਵਾਰਾਂ ਦੇ ਵੱਲੋਂ ਇੱਕ ਕੁੜੀ ਦੀ ਜਿਹੜੀ ਚੈਨ ਆ ਉਹ ਖਿੱਚੀ ਗਈ ਆ। ਵੀਡੀਓ ਦੇ ਵਿੱਚ ਸਾਫ਼ ਦਿਖਾਈ ਦੇ ਰਿਹਾ ਕਿਵੇਂ ਜਿਹੜੇ ਬੇਖੌਫ ਲੁਟੇਰਿਆਂ ਦੇ ਵੱਲੋਂ ਘਟਨਾ ਨੂੰ ਅੰਜਾਮ ਦਿੱਤਾ ਗਿਆ। ਦੱਸਦੀ ਹੈ ਕਿ ਵੀਡੀਓ ਸਵੇਰ ਕਰੀਬ 8:30 ਵਜੇ ਦੀ ਦੱਸੀ ਜਾ ਰਹੀ ਹੈ। ਇਹ ਘਟਨਾ ਮੋਹਾਲੀ ਦੇ ਪੋਰਸ਼ ਏਰੀਆ ਐਰੋ ਸਿਟੀ ਦੀ ਆ, ਜਿੱਥੇ ਔਰਤ ਦੀ ਪਿੱਛੋਂ ਚੈਨ ਖਿੱਚੀ ਗਈ ਆ। ਇਹ ਇੱਕ ਡਾਕਟਰ ਹੈ ਜਿਸ ਦਾ ਨਾਮ ਅਰਚਨਾ ਜੈਨ ਹੈ। ਤਾਂ ਹੁਣ ਦਿਨ ਦਿਹਾੜੇ ਜਿਹੜੀਆਂ ਔਰਤਾਂ ਨੇ ਉਹਨਾਂ ਦਾ ਘਰੋਂ ਨਿਕਲਣਾ ਮੁਸ਼ਕਲ ਹੋਇਆ। ਪਹਿਲਾਂ ਜਿਹੜੀ ਇਹ ਲੁੱਟ ਦੀਆਂ ਵਾਰਦਾਤਾਂ ਸੀ, ਉਹ ਨਾਰਮਲੀ ਜਿਹੜੀਆਂ ਕਿਸੇ ਬਾਜ਼ਾਰਾਂ ਦੇ ਵਿੱਚ ਜਾਂ ਕਿਸੇ ਰਸਤਿਆਂ ਦੇ ਉੱਤੇ ਜਿਹੜੀ ਆ ਉਹਨੂੰ ਉੱਥੇ ਅੰਜਾਮ ਦਿੱਤਾ ਜਾਂਦਾ ਸੀ, ਪਰ ਹੁਣ ਜਿਹੜੇ ਇਹ ਚੋਰ ਲੁਟੇਰੇ ਨੇ ਉਹ ਘਰਾਂ ਤੱਕ ਪਹੁੰਚੇ ਨੇ। ਪਹਿਲਾਂ ਬੀਤੇ ਦਿਨ ਜਿਹੜੀ ਇੱਕ ਘਟਨਾ ਖਰੜ ਦੇ ਵਿੱਚ ਹੋਈ ਸੀ, ਜਿੱਥੇ ਘਰ ਦੇ ਮੂਹਰਿਓਂ ਜਿਹੜੇ ਔਰਤ ਦੇ ਜਿਹੜੀਆਂ ਨੇ ਉਹ ਵਾਲੀਆਂ ਖਿੱਚੀਆਂ ਗਈਆਂ ਸੀ, ਚੈਨ ਖਿੱਚੀ ਗਈ ਸੀ, ਘਰ ਦੇ ਮੂਹਰਿਓਂ ਜਿਹੜੀ ਆ ਉਹ ਵਾਰਦਾਤ ਨੂੰ ਅੰਜਾਮ ਦਿੱਤਾ ਸੀ। ਤਾਂ ਹੁਣ ਜਿਹੜੀਆਂ ਅਜਿਹੀਆਂ ਵਾਰਦਾਤਾਂ ਉਹ ਜਿਹੜੀਆਂ ਇਦਾਂ ਖਰੜ ਜਾਂ ਮੋਹਾਲੀ ਵਰਗੇ ਵੱਡੇ ਸਿਟੀਆਂ ਦੇ ਵਿੱਚ ਹੋਣ ਲੱਗੀਆਂ ਨੇ। ਦੱਸ ਦਈਏ ਕਿ ਇਹ ਜਿਹੜੀ ਵੀ ਘਟਨਾ ਹੋਈ ਆ, ਮੋਹਾਲੀ ਦਾ ਇੱਕ ਪੌਰਸ਼ ਏਰੀਆ ਮੰਨਿਆ ਜਾਂਦਾ ਐਰੋ ਸਿਟੀ, ਜਿੱਥੇ ਇਹ ਘਟਨਾ ਵਾਪਰੀ ਆ। ਦੱਸ ਦਈਏ ਕਿ ਪੇਸ਼ੇ ਵਜੋਂ ਇੱਕ ਡਾਕਟਰ ਹੈ, ਜਦੋਂ ਉਹ ਡਿਊਟੀ ਤੋਂ ਇਹ ਨਹੀਂ ਪਤਾ ਆ ਰਹੇ ਸੀ ਜਾਂ ਜਾ ਰਹੇ ਸੀ, ਉਹ ਡਿਊਟੀ ਤੋਂ ਸ਼ਾਇਦ ਜਾ ਰਹੇ ਸੀਗੇ ਕਿਤੇ, ਤਾਂ ਉਦੋਂ ਜਿਹੜੀ ਇਹ ਘਟਨਾ ਨੂੰ ਅੰਜਾਮ ਦਿੱਤਾ ਗਿਆ। ਤਾਂ ਦੇਖੋ ਕਿ ਇਸ ਸਮੇਂ ਦੇ ਵਿੱਚ ਜਿਹੜੀ ਕਾਨੂੰਨ ਸਥਿਤੀ ਆ ਬਿਲਕੁਲ ਡਿੱਗ ਚੁੱਕੀ ਆ। ਹੁਣ ਪੰਜਾਬ ਦੇ ਜਿਹੜੇ ਪੁਲਿਸ ਪ੍ਰਸ਼ਾਸਨ ਹੈ, ਉਸ ਤੋਂ ਜਿਹੜੇ ਲੁਟੇਰੇ ਨੇ ਉਹ ਡਰਨੇ ਬਿਲਕੁਲ ਬੰਦ ਹੋ ਚੁੱਕੇ ਨੇ। ਦਿਨ ਦਿਹਾੜੇ ਜਿਹੜੇ ਚਿੱਟੇ ਦਿਨ ਉਹਨਾਂ ਦੇ ਵੱਲੋਂ ਲੁੱਟ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ। ਤੁਸੀਂ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜੇ ਲੁਟੇਰੇ ਨੇ ਬੇਖੌਫ ਹੋ ਕੇ ਉਹ ਪੋਰਸ਼ ਸਿਟੀ ਦੇ ਅੰਦਰ ਜਿਹੜਾ ਐਂਟਰ ਹੁੰਦੇ ਨੇ, ਐਂਟਰ ਹੋ ਕੇ ਉਹਨਾਂ ਦੇ ਵੱਲੋਂ ਸ਼ਰੇਆਮ ਜਿਹੜੀ ਆ ਚੈਨ ਸਨੈਚਿੰਗ ਕੀਤੀ ਜਾਂਦੀ ਹੈ, ਪਿੱਛੋਂ ਚੈਨ ਖਿੱਚ ਕੇ ਉਹਨਾਂ ਦੇ ਵੱਲੋਂ ਭੱਜਿਆ ਜਾਂਦਾ। ਤਾਂ ਸ਼ਰੇਆਮ ਜਿਹੜਾ ਉਹਨਾਂ ਦੇ ਵੱਲੋਂ ਔਰਤਾਂ ਨੂੰ ਜਿਹੜਾ ਨਿਸ਼ਾਨਾ ਬਣਾਇਆ ਜਾ ਰਿਹਾ, ਕਦੇ ਉਹਨਾਂ ਦੇ ਘਰਾਂ ਦੇ ਵਿੱਚ ਜਾ ਕੇ ਨਿਸ਼ਾਨਾ ਬਣਾਇਆ ਜਾ ਰਿਹਾ, ਕਦੇ ਜਿਹੜਾ ਉਹਨਾਂ ਦੇ ਘਰ ਦੇ ਬਾਹਰ ਨਿਸ਼ਾਨਾ ਬਣਾਇਆ ਜਾ ਰਿਹਾ। ਤਾਂ ਇਦਾਂ ਦੀਆਂ ਜਿਹੜੀਆਂ ਘਟਨਾਵਾਂ ਨੇ ਉਹਨਾਂ ਦੇ ਨਾਲ ਜਿਹੜਾ ਮਾਹੌਲ ਹੈ ਦਹਿਸ਼ਤ ਭਰਿਆ ਬਣਿਆ ਹੋਇਆ। ਤਾਂ ਦੱਸ ਦਈਏ ਕਿ ਇਹ ਇੱਕ ਜਿਹੜੀ ਇਹ ਵੀਡੀਓ ਹੈ ਮੋਹਾਲੀ ਤੋਂ ਸਾਹਮਣੇ ਆਈ ਹੈ, ਜਿੱਥੇ ਮੋਹਾਲੀ ਦੇ ਪੌਰਸ਼ ਏਰੀਏ ਐਰੋ ਸਿਟੀ ਦੇ ਵਿੱਚ ਇਹ ਘਟਨਾ ਵਾਪਰੀ ਆ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਇੱਕ ਡਾਕਟਰ ਅਰਚਨਾ ਜੈਨ ਜਿਸ ਦਾ ਨਾਮ ਸੀ, ਉਸ ਦੀ ਜਿਹੜੀ ਚੈਨ ਸਨੈਚਿੰਗ ਕੀਤੀ ਗਈ ਆ, ਚੈਨ ਖਿੱਚੀ ਗਈ ਆ। ਦੱਸ ਦਈਏ ਕਿ ਇਹ ਵਾਰਦਾਤ ਉਦੋਂ ਹੋਈ ਆ ਜਦ ਉਹ ਘਰ ਦੇ ਬਾਹਰ ਸੀਗੇ। ਤਾਂ ਹੁਣ ਇਹ ਜਿਹੜੇ ਲੁਟੇਰੇ ਨੇ ਉਹ ਇੰਨੇ ਬੇਖੌਫ ਹੋ ਚੁੱਕੇ ਨੇ ਕਿ ਇਹਨਾਂ ਦੇ ਵੱਲੋਂ ਲੋਕਾਂ ਦੇ ਘਰਾਂ ਤੱਕ ਜਿਹੜੀ ਇਹਨਾਂ ਦੀ ਮਾਰ ਹੈ ਉਹ ਸ਼ੁਰੂ ਹੋਈ ਹੈ। ਤਾਂ ਹੁਣ ਜਿਹੜਾ ਪ੍ਰਸ਼ਾਸਨ ਹੈ ਉਹ ਕਦੋਂ ਤੱਕ ਇਸ ਤੇ ਕਾਰਵਾਈ ਕਰਦਾ, ਇਹ ਦੇਖਣ ਵਾਲਾ ਟਾਈਮ ਹੋਵੇਗਾ, ਕਿਉਂਕਿ ਹੁਣ ਲਗਾਤਾਰ ਜਿਹੜੀ ਪੰਜਾਬ ਦੇ ਵਿੱਚ ਕਾਨੂੰਨ ਸਥਿਤੀ ਆ ਉਹ ਡਿੱਗਦੀ ਹੋਈ ਨਜ਼ਰ ਆ ਰਹੀ ਹੈ।